ਨਮਸਕਾਰ ਜੀ, welcome Samana Today news. Punjab ਦੀ ਰਾਜਧਾਨੀ ਚੰਡੀਗੜ੍ਹ ਜਾਣ ਲਈ ਸਮਾਣਾ, ਸ਼ੁਤਰਾਣਾ, ਖਨੌਰੀ ਦੇ ਲੋਕਾਂ ਨੂੰ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਦੀ ਬੱਸ ਫੜਨੀ ਹੋਵੇ, ਉਹਨਾਂ ਨੂੰ ਜੰਗ ਜਿੱਤਣ ਵਾਲਾ ਕੰਮ ਹੁੰਦਾ ਹੈ। ਬੱਸ ਆਉਂਦੀ ਤਾਂ ਹੈ, ਇਸ ਤਰ੍ਹਾਂ ਲੋਕ ਭੱਜਦੇ ਹਨ ਜਿਸ ਤਰ੍ਹਾਂ ਮੇਲੇ ਵਿੱਚ ਲੋਕ ਭੱਜੇ ਹੋਣ। ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਹਾਲਾਤ ਇਸ ਤਰ੍ਹਾਂ ਮਾੜੇ ਹੁੰਦੇ ਹਨ। ਇਸੇ ਤਰ੍ਹਾਂ ਸ਼ਾਮ ਦੇ ਟਾਈਮ ਪਟਿਆਲਾ, ਸਮਾਣਾ, ਪਾਤੜਾਂ, ਖਨੌਰੀ ਜਾਣਾ ਹੋਵੇ ਤਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਦੋਨਾਂ ਹਲਕਿਆਂ ਦੇ ਲੋਕ ਕਰੀਬ ਚਾਲੀ ਸਾਲ ਤੋਂ ਇਸ ਸਮੱਸਿਆ ਤੋਂ ਪਰੇਸ਼ਾਨ ਹਨ। ਕਿਸੇ ਦੀ ਵੀ ਸਰਕਾਰ ਬਣੇ, ਭਾਵੇਂ ਪਾਰਟੀ ਹੋਵੇ, ਕਿਸੇ ਵੀ ਰਾਜਨੀਤੀ ਆਗੂ ਵੱਲੋਂ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ, ਜਿਸ ਦਾ ਖਮਿਆਜਾ ਲੋਕ ਭੁਗਤ ਰਹੇ ਹਨ। PRTC ਦੇ ਅਧਿਕਾਰੀ ਦਾ ਕਹਿਣਾ ਹੈ ਕਿ ਬੱਸਾਂ ਘੱਟ ਹਨ, ਧੁੰਦ ਪੈ ਰਹੀ ਹੈ, ਬੱਸਾਂ ਲੇਟ ਆ ਰਹੀਆਂ ਹਨ। ਲੇਕਿਨ ਧੁੰਦ ਤਾਂ ਹੁਣ ਪੈਣ ਲੱਗੀ ਹੈ, ਪਹਿਲਾਂ ਤਾਂ ਧੁੰਦ ਨਹੀਂ ਪੈਂਦੀ ਸੀ। ਬੱਸਾਂ ਇਸ ਤਰ੍ਹਾਂ ਹੀ ਲੋਕਾਂ ਨੂੰ ਨਸੀਬ ਹੁੰਦੀਆਂ ਹਨ। ਇੱਕ ਮਾਤਾ ਆਪਣੀ ਨੂੰਹ ਦੇ ਲਈ ਸਮਾਣਾ ਤੋਂ ਚੰਡੀਗੜ੍ਹ ਜਾ ਰਹੀ ਸੀ। ਦੋ ਘੰਟਿਆਂ ਤੋਂ ਬੱਸ ਅੱਡੇ ਵਿੱਚ ਖੜ੍ਹੀ ਹੈ, ਕਿਉਂਕਿ ਉਸ ਦੀ ਨੂੰਹ ਪੀਜੀਆਈ ਵਿੱਚ ਇਲਾਜ ਲਈ ਦਾਖਲ ਹੈ। ਇਸੇ ਤਰ੍ਹਾਂ ਸਮੱਸਿਆਵਾਂ ਰੋਜ਼ਾਨਾ ਜਾਣ ਵਾਲੇ ਲੋਕਾਂ ਨੂੰ ਰੋਜ਼ਾਨਾ ਹੀ ਪਟਿਆਲਾ ਜਾਂਦੇ ਹਨ, ਚੰਡੀਗੜ੍ਹ ਜਾਂਦੇ ਹਨ ਜਾਂ ਬੱਚੇ ਪੜ੍ਹਾਈ ਲਈ ਪਟਿਆਲਾ, ਚੰਡੀਗੜ੍ਹ ਜਾਂਦੇ ਹਨ, ਉਹਨਾਂ ਨੂੰ ਰੋਜ਼ਾਨਾ ਹੀ ਇਸ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਰਕਾਰ ਬਣਨ ਤੋਂ ਪਹਿਲਾਂ ਮੌਜੂਦਾ ਵਿਧਾਇਕ ਵੀ ਖੁਦ ਧਰਨੇ ਤੇ ਆ ਕੇ ਬੈਠਦੇ ਸਨ ਕਿ ਬੱਸਾਂ ਚਲਾਓ, ਲੇਕਿਨ ਹੁਣ ਉਹ ਵੀ ਦਿ- ਦਿਖਾਈ ਨਹੀਂ ਦਿੰਦੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਥੋੜ੍ਹੀਆਂ ਬੱਸਾਂ ਵੀ ਘੱਟ ਨੇ, ਬੱਸਾਂ ਜਨਵਰੀ ਦੇ ਵਿੱਚ ਨਵੀਆਂ ਆ ਰਹੀਆਂ ਨੇ, ਚਾਰ ਪੰਜ ਸੌ ਗੱਡੀ ਨਵੀਂ ਆ ਰਹੀ ਹੈ। ਬਾਕੀ ਕੁਛ ਅੱਜ ਧੁੰਦ ਬਹੁਤ ਜ਼ਿਆਦਾ ਹੈ, ਧੁੰਦ ਕਰਕੇ ਗੱਡੀਆਂ ਥੋੜ੍ਹੀਆਂ ਲੇਟ ਆ ਰਹੀਆਂ ਨੇ, ਜਿੰਨੀਆਂ ਵੀ ਗੱਡੀਆਂ ਲੇਟ ਆ ਰਹੀਆਂ ਨੇ ਸਾਰੀਆਂ।
ਜਿਹੜਾ ਆਪਣਾ ਇਹ ਰੂਟ ਹੈ ਪਟਿਆਲਾ ਸਮਾਣਾ ਪਾਤੜਾਂ ਖਨੌਰੀ ਜਿਹੜਾ ਰੂਟ ਹੈ, ਇੱਥੇ ਕਿੰਨੀ ਬੱਸਾਂ ਦੀ ਘਾਟ ਹੋਣੀ ਜਿਹੜੀ ਮੰਨ ਲਓ ਇਹ ਪ੍ਰੋਬਲਮ ਹੁੰਦੀ ਹੈ?
ਹਾਂਜੀ।
ਕਿੰਨੀ ਬੱਸ ਚਾਹੀਦੀਆਂ?
ਬੱਸਾਂ ਦੀ ਬੱਸਾਂ ਤਾਂ ਠੀਕ ਨੇ ਜੀ, ਬੱਸਾਂ ਦਾ ਟਾਈਮ ਸਾਰੀ ਆ ਰਹੀਆਂ ਨੇ। ਗੱਲ ਸਵਾਰੀ ਓ ਬਹੁਤ ਜ਼ਿਆਦਾ ਹੈ। ਅੱਜ ਤਿੰਨ ਦਿਨਾਂ ਬਾਅਦ ਵਰਕਿੰਗ ਡੇ ਹੈ, ਇਹਦੇ ਕਰਕੇ ਸੋਮਵਾਰ ਦਾ ਰਸ਼ ਰਹਿੰਦਾ ਹੀ ਰਹਿੰਦਾ ਜ਼ਿਆਦਾ, ਇਸ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਕੁਛ ਧੁੰਦ ਬਹੁਤ ਜ਼ਿਆਦਾ ਹੈ।
ਧੁੰਦ ਕਰਕੇ ਵੀ ਦੇਰ ਹੈ।
ਬਹੁਤ ਜ਼ਿਆਦਾ ਦੇਰੀ ਹੈ ਧੁੰਦ ਕਰਕੇ।
ਕਿੰਨਾ ਕੁ ਫਰਕ ਪੈ ਜਾਂਦਾ ਟਾਈਮ ਦੇ ਉੱਤੇ ਧੁੰਦ ਨਾਲ?
ਜਿਹੜੀ ਗੱਡੀ ਵੀਹ ਵੀਹ ਮਿੰਟ ਲੇਟ ਆ ਰਹੀ ਹੈ ਜੀ ਗੱਡੀ, ਹਰੇਕ ਗੱਡੀ ਵੀਹ ਮਿੰਟ ਲੇਟ ਹੈ।
ਬੱਸ ਨਹੀਂ ਮਿਲੀ, ਮੈਂ ਪੀਜੀ ਵਾਲੇ ਜਾਣਾ, ਮੇਰੀ ਨੂੰਹ ਦਾਖਲ ਆ ਉੱਥੇ, ਆਪਰੇਸ਼ਨ ਹੋਇਆ।
ਪਟਿਆਲੇ ਦਾਖਲ ਹੈ?
ਉੱਥੇ ਪੀਜੀ ਵਾਲੇ ਚ।
ਪੀਜੀਆਈ।
ਉੱਥੇ ਜਾਣ ਨੂੰ ਬੈਠੀ ਹਾਂ ਮੈਂ ਤਾਂ।
ਉਸ ਕਰਕੇ ਬੱਸ ਕਿੰਨੀ ਦੇਰ ਤੇ ਖੜੇ ਹੋ?
ਮੈਂ ਸਵੇਰ ਦੀ ਆਈ ਹਾਂ ਸੱਤ ਵਜੇ ਦੀ।
ਸਵੇਰ ਤੇ ਖੜੇ ਹੋ। ਲੋਕੀ ਸਵੇਰ ਤੋਂ ਖੜੇ।
ਸਰ, ਪਿੱਛੋਂ ਹੀ ਭਰੀਆਂ ਆ ਰਹੀਆਂ ਬੱਸਾਂ ਤੇ ਬਹੁਤ ਜ਼ਿਆਦਾ ਭੀੜ ਹੈ, ਬੱਚਿਆਂ ਨੂੰ ਤੇ ਸਕੂਲ ਵਾਲੇ ਸਟੂਡੈਂਟਾਂ ਨੂੰ ਤੇ ਬਹੁਤ ਪਰੇਸ਼ਾਨੀ ਆ ਰਹੀ ਹੈ ਜੀ।
ਲੋਕਾਂ ਨੂੰ ਕਿੰਨੇ ਟਾਈਮ ਤੋਂ ਖੜੇ ਹੋ ਇੱਥੇ?
ਸਾਨੂੰ ਪੌਣਾ ਘੰਟਾ ਹੋ ਗਿਆ ਇੱਥੇ।
ਪੌਣਾ ਘੰਟਾ।
ਹਾਂਜੀ।
ਕਿਸ ਤਰ੍ਹਾਂ ਕੇ ਹਾਲਾਤ ਹੈ ਬੱਸਾਂ ਦੇ?
ਬਹੁਤ ਹਾਲਾਤ ਮਾੜੇ ਆ, ਬਹੁਤ ਜ਼ਿਆਦਾ।
ਚੜਨਾ ਜਿਸ ਤਰ੍ਹਾਂ ਚੜ੍ਹਦੇ ਹੋ, ਐਕਸੀਡੈਂਟ ਹੋ ਸਕਦਾ ਹੈ ਦੁਰਘਟਨਾ?
ਹਾਂਜੀ ਹਾਂਜੀ, ਬਹੁਤ ਕੁਛ ਹੋ ਸਕਦਾ ਜੀ।
ਇਹ ਤੁਸੀਂ ਦੇਖ ਤਾਂ ਕਿੰਨੇ ਟਾਈਮ ਤੋਂ ਖੜੇ ਹੋ ਇੱਥੇ?
ਹਾਂ, ਇਹਨਾਂ ਨੂੰ ਆਧਾਰ ਕਾਰਡ ਪਿਆਰਾ ਹੈ।
ਥੋੜਾ ਹੀ ਚਿਰ ਹੋਇਆ।
ਹੈ ਜੀ, ਫਿਰ ਜਦ ਆਂਦੀ ਹੈ ਫਿਰ ਕਿਸ ਤਰ੍ਹਾਂ ਹੁੰਦਾ ਹੈ?
ਹਾਂਜੀ। ਆਂਦੇ ਆ ਤਾਂ ਬਹੁਤ ਜ਼ਿਆਦਾ ਰਸ਼ ਹੈ, ਚੜ੍ਹਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਕਿੰਨੀ ਦੇਰ ਹੋ ਗਈ, ਘੰਟਾ ਹੋ ਗਿਆ ਇੱਥੇ ਖੜੇ ਨੂੰ ਸਾਨੂੰ।